ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ sgpc ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਦੋਂ ਮੀਡੀਆ ਨੂੰ ਸੰਬੋਧਨ ਕੀਤਾ ਤਾਂ ਉਹਨਾਂ ਨੇ ਜ਼ਿਕਰ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਦਾ, ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਹੋਇਆ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਕੋਈ ਸਾਫ਼ ਤੇ ਸਪਸ਼ਟ ਫੈਸਲਾ ਜਿਹੜਾ ਉਹ ਲਿਆ ਜਾਵੇ। ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਆ, ਉਹ ਮਾਫ ਕਰਨੀ ਆ, ਕੀ ਕਰਨਾ ਉਹਦੇ ਬਾਰੇ। ਪਹਿਲਾਂ ਤੇ ਸਵਾਲ ਇਹ ਹੈ ਵੀ ਕੇਂਦਰ ਕੀ ਫੈਸਲਾ ਲੈਂਦੀ ਹੈ ਤੇ ਜੇ ਕੇਂਦਰ ਕਿਸੇ ਕਿਸਮ ਦਾ ਕੋਈ ਫੈਸਲਾ ਹੱਕ 'ਚ ਨਹੀਂ ਲੈਂਦੀ ਤੇ ਫਿਰ sgpc ਕੀ ਕਰ ਸਕਦੀ ਹੈ। ਦੂਸਰੇ ਪਾਸੇ ਭਾਜਪਾ ਦਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਏਜੰਡਾ ਉਹ ਹੁਣ ਜ਼ਿਲ੍ਹਾ ਪੱਧਰ ਤੇ ਵਰਕਰ ਪੱਧਰ ਦੇ ਉੱਤੇ ਜਿਹੜਾ ਉਹ ਚਲਾਇਆ ਜਾ ਰਿਹਾ, ਲੋਕਾਂ ਤੋਂ, ਬੁੱਧੀਜੀਵੀਆਂ ਤੋਂ ਸੁਝਾਅ ਮੰਗੇ ਜਾ ਰਹੇ ਆ। ਇਹਦਾ ਇਹ ਕਾਰਨ ਤਾਂ ਨਹੀਂ ਪੱਟੀ ਸਾਹਿਬ ਵੀ ਜੇਕਰ ਸਾਡੇ ਕੋਲ ਲੋਕ ਸਭਾ ਦੇ ਵਿੱਚ ਮੈਜੋਰਟੀ ਨਹੀਂ ਹੈਗੀ ਤਾਂ ਕਿਉਂ ਨਾ ਇਸ ਮੁੱਦੇ ਨੂੰ ਲੋਕ ਲਹਿਰ ਵਜੋਂ ਸਥਾਪਿਤ ਕੀਤਾ ਜਾਵੇ, ਤਾਂ ਜੋ ਲੋਕ ਜਿਹੜੇ ਆ ਉਹ ਆਪ ਮੁਹਾਰੇ ਇਹ ਕਹਿਣ ਬਈ ਇਹ ਕਾਨੂੰਨ ਜਿਹੜਾ ਇਹ ਹੋਣਾ ਚਾਹੀਦਾ, ਦੇਸ਼ ਦੇ ਵਿੱਚ ਇੱਕੋ ਸਮੇਂ ਦੇ ਵਿੱਚ ਵਿਧਾਨ ਸਭਾ ਦੀਆਂ ਤੇ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਇਹ ਹੋ ਜਾਣੀਆਂ ਚਾਹੀਦੀਆਂ ਨੇ। ਸੋ ਸਭ ਤੋਂ ਪਹਿਲਾਂ sgpc ਜਦੋਂ ਇਹ ਵਿਸ਼ਾ ਵਿਚਾਰਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਤੇ ਕੇਂਦਰ ਨੂੰ ਚਾਹੀਦਾ ਕੋਈ ਫੈਸਲਾ ਕਰੇ, ਤੇ ਜੇ ਫਰਜ਼ ਕਰ ਲਓ ਕੇਂਦਰ ਨੇ ਫੈਸਲਾ ਹੱਕ 'ਚ ਨਾ ਕੀਤਾ ਤੇ ਫਿਰ sgpc ਕੀ ਕਰਦੀ ਹੈ ਜੀ?
ਪਹਿਲੀ ਗੱਲ ਤੇ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਜੇ ਆਪਾਂ ਗੱਲ ਕੀਤੀ ਜਾਵੇ ਤੇ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਅੱਠ ਬੰਦੀ ਸਿੰਘ ਰਿਹਾ ਕਰ ਰਹੇ ਹਾਂ ਤੇ ਭਾਈ ਰਾਜੋਆਣੇ ਦੀ ਫਾਂਸੀ ਜਿਹੜੀ ਆ ਉਮਰ ਕੈਦ ਚ ਕਮਿਊਟ ਕਰ ਰਹੇ ਹਾਂ। ਬਾਅਦ ਦੇ ਵਿੱਚ ਉਹ ਨੋਟੀਫਿਕੇਸ਼ਨ ਜਿਹੜਾ ਸੀ ਉਹ ਰੱਦ ਕਰ ਦਿੱਤਾ ਗਿਆ, ਅੱਗੇ ਗੱਲ ਚੱਲੀ ਨਹੀਂ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਲੋਕ ਸਭਾ ਤੇ ਕਹਿ ਦਿੱਤਾ ਸੀ ਜਿਸ ਵਿਅਕਤੀ ਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਉਹਨੂੰ ਫਿਰ ਅਸੀਂ ਕਿਉਂ ਛੱਡੀਏ, ਉਹਦੇ ਤੇ ਵਿਚਾਰ ਚਰਚਾ ਕਿਉਂ ਕਰੀਏ ਅਸੀਂ। ਸ਼੍ਰੋਮਣੀ ਕਮੇਟੀ ਨੇ ਬੜੀ ਡਿਟੇਲ ਨਾਲ ਦੱਸੀ ਗੱਲ ਵੀ ਅਸੀਂ ਮਰਸੀ ਪਟੀਸ਼ਨ ਕਦੋਂ ਪਾਈ ਸੀਗੀ। ਭਾਈ ਰਾਜੋਆਣੇ ਦੀ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਜਿਹੜੀ ਫਾਂਸੀ ਇਹਨਾਂ ਨੂੰ ਹੋਈ ਸੀ ਦੋ ਹਜ਼ਾਰ ਸੱਤ ਚ ਹੋਈ ਸੀ, ਕਨਫਰਮ ਦੋ ਹਜ਼ਾਰ ਦਸ ਚ ਹੋਈ ਸੀ ਤੇ ਦੋ ਹਜ਼ਾਰ ਗਿਆਰਾਂ ਚ ਇਹਨੂੰ ਫਾਂਸੀ ਦੇ ਆਰਡਰ ਹੋ ਗਏ ਸੀ।
ਹੂੰ।
ਮਾਰਚ ਦੋ ਹਜ਼ਾਰ ਗਿਆਰਾਂ 'ਚ ਫਾਂਸੀ ਦੇ ਆਰਡਰ ਹੋ ਜਾਂਦੇ ਆ ਤੇ ਬਾਰਾਂ ਵਿੱਚ ਇੱਕ ਸਾਲ ਬਾਅਦ ਫਾਂਸੀ ਦਿੱਤੀ ਜਾਣੀ ਸੀ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ। ਤੇ ਸ਼੍ਰੋਮਣੀ ਕਮੇਟੀ ਇੱਕ ਸਾਲ ਸੁੱਤੀ ਰਹਿੰਦੀ ਹੈ ਤੇ ਜਦੋਂ ਰੌਲਾ ਪੈਂਦਾ ਭਾਈ ਰਾਜੋਆਣੇ ਦੀ ਫਾਂਸੀ ਦਾ ਤੇ ਫਿਰ ਇਹ ਜਾਗਦੇ ਨੇ ਤੇ ਫਿਰ ਇੱਕ ਪੰਜੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਇੱਕ ਪਟੀਸ਼ਨ ਪਾਉਂਦੇ ਨੇ, ਮਰਸੀ ਪਟੀਸ਼ਨ। ਮਰਸੀ ਪਟੀਸ਼ਨ ਦੇ ਵਿੱਚ ਮੁੜ ਕੇ ਅਠਾਈ ਮਾਰਚ ਦੋ ਹਜ਼ਾਰ ਬਾਰਾਂ ਨੂੰ ਬਕਾਇਦਾ ਤੌਰ ਤੇ ਭਾਈ ਰਾਜੋਆਣੇ ਦੀ ਫਾਂਸੀ ਤੇ ਪੱਕਾ ਸਟੇ ਹੋ ਜਾਂਦਾ, ਫਾਂਸੀ ਨਹੀਂ ਲੱਗੇ। ਹੁਣ ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਆ ਵੀ ਅਸੀਂ ਪਟੀਸ਼ਨ ਪਾਈ ਜਿਹੜੀ ਭਾਈ ਰਾਜੋਆਣੇ ਨੇ ਇੱਕ ਪਾਈ ਸੀ ਆਪਣੇ ਵੱਲੋਂ ਵੀ ਮੇਰਾ ਫੈਸਲਾ ਕੀਤਾ ਜਾਵੇ ਇੱਧਰ ਜਾਂ ਤਿੱਧਰ, ਮੈਨੂੰ ਜ਼ਿੰਦਗੀ ਤੇ ਮੌਤ ਵਿੱਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਉਹ ਇੱਕ ਇਹੋ ਜਿਹਾ ਮਰਦੇ ਮੁਜਾਹਿਦ ਸੀਗਾ ਜਿਸ ਵਿਅਕਤੀ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਕਿਹਾ ਸੀ ਜੱਜ ਨੇ ਵੀ ਤੁਸੀਂ ਆਪਣੀ ਸਫਾਈ 'ਚ ਕੁਝ ਕਹਿਣਾ ਚਾਹੁੰਦੇ ਹੋ, ਉਹਨੇ ਕਿਹਾ ਨੋ, ਮੈਂ ਜੋ ਕੀਤਾ ਠੀਕ ਕੀਤਾ, ਆਪਣੀ ਕੌਮ ਲਈ ਕੀਤਾ, ਆਪਣੇ ਧਰਮ ਲਈ ਕੀਤਾ, ਆਪਣੇ ਗੁਰੂਆਂ ਲਈ ਕੀਤਾ, ਆਪਣੇ ਲੋਕਾਂ ਲਈ ਕੀਤਾ, ਮੈਨੂੰ ਕੋਈ ਗਿਲਾ ਨਹੀਂ, ਨਾ ਮੈਂ ਕੋਈ ਵਕੀਲ ਕਰਨਾ, ਨਾ ਮੈਂ ਕੋਈ ਦਲੀਲ ਦੇਣੀ ਹੈ, ਤੁਸੀਂ ਆਪਣੇ ਫਾਂਸੀ ਦੇ ਰੱਸੇ ਜਿਹੜੇ ਆ ਉਹ ਮਜ਼ਬੂਤ ਕਰੋ। ਇਹ ਸ਼ਬਦ ਸੀ ਭਾਈ ਰਾਜੋਆਣੇ ਦੇ, ਤੇ ਨਾਲ ਉਹਨੇ ਜਿੰਦਾਬਾਦ ਦੇ ਨਾਅਰੇ ਬੁਲਾਏ ਸੀ। ਦੋ ਹਜ਼ਾਰ ਸੱਤ ਦੇ ਵਿੱਚ ਭਾਈ ਰਾਜੋਆਣੇ ਨੂੰ ਫਾਂਸੀ ਸੁਣਾਈ ਜਾਂਦੀ ਹੈ ਤੇ ਦੋ ਹਜ਼ਾਰ ਦਸ ਦੇ ਵਿੱਚ ਇਹ ਕਨਫਰਮ ਕੀਤੀ ਜਾਂਦੀ, ਉਹਨੇ ਫਿਰ ਨਾਅਰੇ ਲਾਏ ਸੀ।
ਹੂੰ
ਦੋ ਹਜ਼ਾਰ ਸੱਤ ਤੋਂ ਹੁਣ ਅੱਠ ਬਾਈ ਅੱਠ ਵਾਲੀ ਕੋਠੜੀ ਜਿਹੜੀ ਫਾਂਸੀ ਦੀ ਚੱਕੀ ਵਾਲੀ ਕੋਠੀ ਉੱਥੇ ਆ, ਉਸ ਚੱਕੀ 'ਚ ਬੰਦ ਆ ਉਹ ਦੋ ਹਜ਼ਾਰ ਸੱਤ ਤੋਂ। ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਉਹਨੇ sgpc ਨੂੰ ਤਿੰਨ ਚਿੱਠੀਆਂ ਲਿਖੀਆਂ, ਅਕਾਲ ਤਖਤ ਨੂੰ ਚਿੱਠੀ ਲਿਖੀ ਆ, ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਮੇਰਾ ਫੈਸਲਾ ਕਰੋ ਜਾਂ ਆਪਣੀ ਮਰਸੀ ਪਟੀਸ਼ਨ ਵਾਪਸ ਲਓ।
ਹੂੰ
ਅਕਾਲ ਤਖਤ ਨੂੰ ਚਿੱਠੀ ਲਿਖੀ ਸੀ ਵੀ ਤੁਸੀਂ sgpc ਨੂੰ ਕਹੋ ਵੀ ਮੇਰੀ ਮਰਸੀ ਪਟੀਸ਼ਨ ਵਾਪਸ ਲੈਣ, ਮੈਨੂੰ ਮੇਰੇ ਰਹਿਮ ਤੇ ਰਹਿਣ ਦਿਓ, ਕੋਈ ਮੈਨੂੰ ਪਰਵਾਹ ਨਹੀਂ, ਪਰਵਾਹ ਨਹੀਂ ਹੈਗੀ। ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਸ਼੍ਰੋਮਣੀ ਕਮੇਟੀ ਕੱਖ ਨਹੀਂ ਕਰ ਸਕੀ ਅਜੇ ਤੱਕ। ਇਹਨਾਂ ਨੇ ਇੱਕ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਬਣਾਈ, ਇੱਕ ਮੀਟਿੰਗ ਹੋਈ ਤਾਂ ਮੀਟਿੰਗ 'ਚ ਆਪ ਹੀ ਗਿਆਰਾਂ ਦੇ ਗਿਆਰਾਂ ਬੰਦੇ ਉਲਝ ਗਏ, ਇੱਕ ਦੂਜੇ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਉਹਦੀ ਮੁੜ ਕੇ ਮੀਟਿੰਗ ਨਹੀਂ ਹੋਈ ਤੇ ਦੂਸਰੀ ਜਿਹੜੀ ਮੀਟਿੰਗ ਸੀ, ਦੂਸਰੀ ਕਮੇਟੀ ਬਣੀ ਸੀ ਅਕਾਲ ਤਖਤ ਤੋਂ ਪੰਜ ਮੈਂਬਰੀ ਕਮੇਟੀ, ਉਹਦਾ ਵੀ ਕੋਈ ਥਹੁ ਪਤਾ ਨਹੀਂ, ਉਹ ਵੀ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨਾਲ ਮੁਲਾਕਾਤ ਨਹੀਂ ਕਰ ਸਕੀ।
ਉਹਨਾਂ ਨੇ ਚਿੱਠੀ ਵੀ ਲਿਖ ਕੇ ਜਾਣਕਾਰੀ ਦੇ ਦਿੱਤੀ ਇਹਨਾਂ ਨੂੰ ਵੀ ਇਹਦੇ ਉੱਤੇ ਸਾਡੀ ਕਾਰਵਾਈ ਜਿਹੜੀ ਅਸੀਂ ਇਹਨਾਂ ਦੀ ਪਟੀਸ਼ਨ ਜਿਹੜੀ ਆ ਉਹ ਫਾਈਲ ਕਰ ਦਿੱਤੀ ਆ, ਤੇ ਜੋ ਵੇਖੀ ਜੋ ਹੁਣ ਅਜੇ ਮਰਸੀ ਪਟੀਸ਼ਨ ਦੇ ਉੱਤੇ ਚੌਵੀ ਅਪ੍ਰੈਲ ਨੂੰ ਫੈਸਲਾ ਆਉਣਾ, ਉਦੋਂ ਦੱਸੋ ਹੁੰਦਾ ਕਿ ਨਹੀਂ ਹੁੰਦਾ। ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵਾਂ ਸੁਪਰੀਮ ਕੋਰਟ ਤੇ ਕੋਈ ਫੈਸਲਾ ਨਹੀਂ ਲਏਗੀ। ਮਰਸੀ ਪਟੀਸ਼ਨ ਦੇ ਉੱਤੇ ਫੈਸਲਾ ਦੇਸ਼ ਦੇ ਰਾਸ਼ਟਰਪਤੀ ਜਾਂ ਸਰਕਾਰ ਨੇ ਲੈਣਾ ਹੁੰਦਾ, ਤੇ ਇਹ ਹੈ ਵੀ ਰਾਜਨੀਤਿਕ ਕੈਦੀ ਹੈ। ਇਸ ਕਰਕੇ ਚੌਵੀ ਅਪ੍ਰੈਲ ਨੂੰ ਫਿਰ ਮੈਨੂੰ ਲੱਗਦਾ ਤਰੀਕ ਹੀ ਅੱਗੇ ਪਏਗੀ। ਇਹਨਾਂ ਨੂੰ ਵਾਰ-ਵਾਰ ਕਹਿੰਦਾ ਤੁਸੀਂ ਮੇਰੀ ਮਰਸੀ ਪਟੀਸ਼ਨ ਵਾਪਸ ਲਓ, ਮੈਂ ਫਿਰ ਪਟੀਸ਼ਨ ਮੈਨੂੰ ਫਾਂਸੀ ਲਾਓ, ਉਹਨਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਬੰਦਾ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਪੰਜੀ ਤੱਕ ਤੀਹ ਸਾਲ ਹੋ ਗਏ ਆ, ਉਹ ਤਿਆਰ ਬਰ ਤਿਆਰ ਬੈਠਾ, ਲਾਓ ਫਾਂਸੀ ਮੈਨੂੰ, ਮੈਂ ਤਿਆਰ। ਉਹਦਾ ਤੁਸੀਂ ਕੀ ਵਿਗਾੜ ਲੋਗੇ ਦੱਸਿਓ। ਇਸ ਕਰਕੇ ਜਿਹੜੇ ਸਾਡੇ ਬੰਦੀ ਸਿੰਘਾਂ ਦੀ ਗੱਲ ਮੈਂ ਪਹਿਲਾਂ ਅੱਠ ਦੀ ਕੀਤੀ ਸੀਗੀ, ਉਹਦੇ ਵਿੱਚੋਂ ਤੁਹਾਨੂੰ ਮੈਂ ਇਹ ਵੀ ਦੱਸਦਾ ਵੀ ਦੋ ਬੰਦੇ ਸੀ, ਜਗਤਾਰ ਸਿੰਘ ਹਵਾਰਾ ਤੇ ਬਕਾਇਦਾ ਤੌਰ ਤੇ ਸਾਡੇ ਭਾਈ ਰਾਜੋਆਣਾ, ਇਹਨਾਂ ਨੂੰ ਹੋਈ ਸੀ ਇਸ ਕੇਸ ਦੇ ਵਿੱਚ ਫਾਂਸੀ। ਤੇ ਜਗਤਾਰ ਸਿੰਘ ਹਵਾਰਾ ਨੇ ਅਪੀਲ ਕੀਤੀ ਸੀ ਤੇ ਉਹਦੀ ਫਾਂਸੀ ਜਿਹੜੀ ਉਮਰ ਕੈਦ 'ਚ ਤਬਦੀਲ ਹੋ ਗਈ ਸੀਗੀ। ਰਾਜੋਆਣੇ ਨੇ ਕਿਹਾ ਤਾਂ ਨਾ ਮੈਂ ਕੋਈ ਵਕੀਲ ਕਰਨਾ, ਮੈਂ ਦਲੀਲ ਦੇਣੀ, ਜੋ ਕਰਨਾ ਕਰੋ ਤੁਸੀਂ। ਰਾਜੋਆਣੇ ਦੀ ਤੇ ਹਵਾਰੇ ਦੀ ਇਸੇ ਕਰਕੇ ਆਪਸ ਵਿੱਚ ਅਣਬਣ ਹੋ ਗਈ ਸੀਗੀ ਵੀ ਤੂੰ ਆਂਦੇ ਹੁੰਦੇ ਥੁੱਕ ਚੱਟਣ ਵਾਲੀ ਗੱਲ ਉਹ ਕੀਤੀ, ਜੇ ਕੀਤਾ ਤੇ ਕੀਤਾ ਚ ਕਿਹੜੀ ਗੱਲ ਹੈਗੀ ਸੀ। ਹੁਣ ਇਸ ਕੇਸ ਦੇ ਵਿੱਚ ਜਿਹੜਾ ਵਾ ਉਹ ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ ਤੇ ਭਾਈ ਜਿਹੜਾ ਹੈਗਾ ਇੱਕ ਲਖਵਿੰਦਰ ਸਿੰਘ, ਇਹ ਤਿੰਨ ਵਿਅਕਤੀ ਛੱਡ ਦਿੱਤੇ ਗਏ ਨੇ, ਇਹ ਬਾਹਰ ਆ ਚੁੱਕੇ ਨੇ। ਦੋ ਵਿਅਕਤੀ ਸਾਡੇ ਹੋਰ ਸੀ, ਇੱਕ ਗੁਰਦੀਪ ਸਿੰਘ ਖੇੜਾ ਸੀ ਤੇ ਇੱਕ ਹੋਰ ਸੀਗਾ, ਇਹ ਸ਼ਾਇਦ ਕਰਨਾਟਕਾ ਸੀ, ਕਿੱਥੇ ਮੈਨੂੰ ਯਾਦ ਨਹੀਂ ਆਉਂਦਾ। ਇਹ ਬੰਦੇ ਜਿਹੜੇ ਨੇ ਇਹ ਆ ਗਏ ਨੇ ਬਾਹਰ। ਤਾਈਓ ਬੀਜੇਪੀ ਵਾਲੇ ਕਹਿੰਦੇ ਵੀ ਛੇ ਬੰਦੇ ਤੁਹਾਡੇ ਛੱਡਦੇ, ਦੋ ਰਹਿ ਗਏ ਤੇ ਇੱਕ ਰਹਿ ਗਈ ਫਾਂਸੀ ਜਿਹੜੀ ਕਮਿਊਟ ਕਰਨੀ ਹੈ ਬਕਾਇਦਾ ਤੌਰ ਤੇ ਇਹਦੀ ਭਾਈ ਰਾਜੋਆਣਾ ਦੀ, ਉਹ ਰਹਿ ਗਈ, ਬਾਕੀ ਕੰਮ ਤੁਹਾਡਾ ਹੋ ਗਿਆ। ਹੁਣ ਜਿਹੜੀ ਗੱਲ ਧਾਮੀ ਸਾਹਿਬ ਨੇ ਕਹੀ ਬਿਲਕੁਲ ਦਰੁਸਤ ਕਹੀ ਅੱਜ ਵੀ ਭਾਵੇਂ ਅਸੀਂ ਮਰਸੀ ਪਟੀਸ਼ਨ ਵਾਪਸ ਲੈ ਲਈਏ ਵੀ ਭਾਈ ਰਾਜੋਆਣੇ ਨੂੰ ਫਾਂਸੀ ਨਹੀਂ ਲਾਉਣਗੇ, ਕਦੀ ਨਹੀਂ ਲਾਉਣਗੇ। ਜਦੋਂ ਫਾਂਸੀ ਲੱਗਣੀ ਸੀ ਨਾ, ਅਖਬਾਰਾਂ 'ਚ ਆਰਟੀਕਲ ਲਿਖੇ ਗਏ ਸੀ, ਬਕਾਇਦਾ ਤੌਰ ਤੇ ਆਰਟੀਕਲ ਲਿਖੇ ਗਏ ਸੀਗੇ ਵੀ ਰਾਜੋਆਣੇ ਨੂੰ ਫਾਂਸੀ ਲਾ ਕੇ ਤੇ ਸਿੱਖਾਂ ਦੇ ਸ਼ਹੀਦਾਂ ਦੀ ਕਰਤਾਰ ਨੂੰ ਹੋਰ ਲੰਮੇਰਾ ਨਾ ਕੀਤਾ ਜਾਵੇ।
ਜੀ
ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਧਾਮੀ ਸਾਹਿਬ ਨੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਚੌਵੀ ਤਰੀਕ ਆ, ਚੌਵੀ ਤਰੀਕ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, ਤੇ ਪਰ ਜਿੱਥੇ ਤੱਕ ਮੈਂ ਤੁਹਾਨੂੰ ਦੱਸ ਦਿਆਂ ਵੀ ਉਹਨਾਂ ਨੇ ਵਿਚਾਲੇ ਟਿਕਾਈ ਰੱਖਣਾ ਵਾ, ਨਾ ਫਾਂਸੀ ਲਾਉਣੀ ਆ ਤੇ ਨਾ ਛੱਡਣਾ ਵਾ। ਕਿਉਂ ਜੇ ਉਹਨਾਂ ਦੀ ਫਾਂਸੀ ਜਿਹੜੀ ਉਮਰ ਕੈਦ ਚ ਕਮਿਊਟ ਕਰਦੀ ਫਿਰ ਉਹਨਾਂ ਦੀ ਰਿਹਾਈ ਵੀ ਹੋ ਸਕਦੀ ਆ, ਵੀ ਜਿੰਨੀ ਸਜ਼ਾ ਜੇ ਵੱਧ ਭੁਗਤ ਚੁੱਕੇ ਨੇ ਉਹਨਾਂ ਤੋਂ।
ਭਾਈ ਜਗਤਾਰ ਸਿੰਘ ਹਵਾਰਾ, ਉਹ ਸਾਰੇ ਕੇਸਾਂ 'ਚ ਬਰੀ ਹੈ ਇਸ ਵੇਲੇ। ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾ ਚੁੱਕੀ ਹੈ ਵੀ ਤਿਹਾੜ ਜੇਲ੍ਹ ਚੋਂ ਬੜੈਲ 'ਚ ਜਾਂ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ, ਦਿੱਲੀ 'ਚ ਉਹਦਾ ਕੇਸ ਕੋਈ ਰਹਿ ਨਹੀਂ ਗਿਆ, ਉੱਥੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਕਰਕੇ ਭਾਈ ਰਾਜੋਆਣੇ ਦੀ ਜਿਹੜੀ ਰਿਹਾਈ ਆ ਉਹਨੂੰ ਲੈ ਕੇ ਸ਼੍ਰੋਮਣੀ ਕਮੇਟੀ ਕੱਖ ਨਹੀਂ ਕਰ ਸਕਦੀ। ਕੀ ਕੀਤਾ ਸ਼੍ਰੋਮਣੀ ਕਮੇਟੀ ਨੇ? ਬੰਦੀ ਸਿੰਘਾਂ ਦੀ ਰਿਹਾਈ ਲਈ ਇਹਨਾਂ ਨੇ ਪੰਜੀ ਲੱਖ ਫਾਰਮ ਭਰੇ ਸੀ, ਲੋਕਾਂ ਕੋਲੋਂ ਭਰਵਾਏ ਸੀ। ਕਿੱਥੇ ਦੇ ਫਾਰਮ ਅਜੇ ਦੱਸ ਦਿਓ ਤੁਸੀਂ। ਸ਼੍ਰੋਮਣੀ ਕਮੇਟੀ ਨੇ ਕੁਛ ਨਹੀਂ ਕੀਤਾ। ਵੇਖੋ ਭਾਈ ਰਾਜੋਆਣੇ ਨੂੰ ਜਿਹੜੀ ਤੇ ਪੰਜ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਫਾਂਸੀ ਦੀ ਜਿਹੜੀ ਹੁੰਦਾ ਵੀ ਇਸ ਦਿਨ ਫਾਂਸੀ ਲਾਈ ਜਾਊਗੀ, ਡੇਟ ਡਿਕਲੇਅਰ ਕਰ ਦਿੱਤੀ ਜਾਂਦੀ ਹੈ। ਤੇ ਫਿਰ ਇੱਕ ਇੱਕ ਸਾਲ ਸ਼੍ਰੋਮਣੀ ਕਮੇਟੀ ਸੁੱਤੀ ਕੋਈ ਨਹੀਂ ਉਦੋਂ। ਜਦੋਂ ਫਿਰ ਰੌਲਾ ਪੈਂਦਾ ਵਾ, ਸਿੱਖਾਂ 'ਚ ਰੌਲਾ ਪੈਂਦਾ, ਤੇ ਫਿਰ ਇਹ ਘਰੋਂ ਉੱਠਦੇ ਵੀ ਨਹੀਂ ਝੂਠ ਤੋਂ ਕੁਛ ਕਰਨਾ ਪਊਗਾ ਸਾਨੂੰ। ਇਸ ਕਰਕੇ ਸ਼੍ਰੋਮਣੀ ਕਮੇਟੀ ਕੁਛ ਨਹੀਂ ਕਰ ਸਕਦੀ, ਵੱਧ ਤੋਂ ਵੱਧ ਆਪਣੀ ਮਰਸੀ ਪਟੀਸ਼ਨ ਵਾਪਸ ਲੈ ਲੂਗੀ। ਕੇਂਦਰ ਨੇ ਨਾ ਇਹਨੂੰ ਫਾਂਸੀ ਲਾਉਣੀ ਹੈ ਤੇ ਨਾ ਛੱਡਣਾ, ਏਦਾਂ ਵਿਚਾਲੇ ਲਟਕਾ ਕੇ ਜ਼ਰੂਰ ਰੱਖਣਾ। ਉਹਨਾਂ ਨੇ ਕਹਿ ਦੇਣਾ ਕਰ ਰਹੇ ਜੀ ਕਰ ਰਹੇ ਆ। ਪਹਿਲਾਂ ਇਹ ਹੈਗੇ ਸੀ ਬੰਦੀ ਸਿੰਘਾਂ ਦੀ ਗਿਣਤੀ ਅੱਠ ਸੀਗੀ, ਹੁਣ ਕੌਮੀ ਇਨਸਾਫ ਮੋਰਚਾ ਬਾਈ ਦੱਸੀ ਜਾਂਦਾ, ਕਿਹੜੇ ਕਿਹੜੇ ਕਿ ਸਾਨੂੰ ਨਹੀਂ ਪਤਾ ਉਹਦੇ ਬਾਰੇ 'ਚ। ਇਹ ਬਾਈ ਕਿੱਥੋਂ ਆ ਗਏ? ਆਪੇ ਸੀ ਸੀ ਵੱਧਦੇ ਜਾਣੇ, ਜਦੋਂ ਬੰਦੇ ਫੜੇ ਵਧਣੇ ਵਧਣੇ, ਘਟੇ ਤੇ ਹੈ ਨਹੀਂ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਪੰਜ ਮੈਂਬਰੀ ਕਮੇਟੀ ਸੁਖਬੀਰ ਬਾਦਲ ਦੀ ਵੀ। ਮੇਰੇ ਜ਼ਿਹਨ ਦੇ ਵਿੱਚ ਉਹ ਸਵਾਲ ਆ ਗਿਆ, ਪਹਿਲਾਂ ਮੈਂ ਭੁੱਲ ਗਿਆ ਸੀਗਾ। ਸੁਖਬੀਰ ਬਾਦਲ ਨੇ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਤੋਂ ਜਦੋਂ ਸੰਗਤ ਨੂੰ ਸੰਬੋਧਨ ਹੋਏ ਤੇ ਇੰਨੀ ਗੱਲ ਕਹੀ ਵੀ ਅਸੀਂ ਤਾਂ ਕਬਜ਼ਾ ਛੁਡਾਇਆ, ਧੰਨਵਾਦ ਕਰਦੇ ਹਾਂ sgpc ਦਾ, ਅੰਤਰਿਮ ਕਮੇਟੀ ਦਾ, ਵੀ ਜਥੇਦਾਰ ਸਾਹਿਬਾਨ ਜਿਹੜੇ ਆ ਜਿਹੜੇ ਉਸ ਵਕਤ ਅਹੁਦੇ ਤੇ ਬਿਰਾਜਮਾਨ ਸੀਗੇ, ਕਹਿੰਦੇ ਇਹ ਤੇ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ। ਹੁਣ ਇਹਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਸਮੇਤ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਇਹ ਮੰਗ ਕਰ ਰਹੀਆਂ ਵੀ ਸੁਖਬੀਰ ਬਾਦਲ ਨੂੰ ਇਸ ਬਿਆਨ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਿਰਾਜਮਾਨ ਜਿਹੜੇ ਸ਼ਖਸ ਨੇ ਉਹ ਕੇਂਦਰ ਦੇ ਇਸ਼ਾਰਿਆਂ ਤੇ ਕਿਵੇਂ ਚੱਲ ਰਹੇ ਆ, ਵੀ ਜਿਹੜੀ ਅਕਾਲੀ ਦਲ ਪਾਰਟੀ ਆ ਇਹ ਤੇ ਆਪ ਅਕਾਲ ਤਖਤ ਸਾਹਿਬ ਤੋਂ ਚੱਲਦੀ ਆ।
ਸੁਖਬੀਰ ਸਿੰਘ ਬਾਦਲ ਦੁਆਰਾ ਬਾਰਾਂ ਤਰੀਕ ਨੂੰ ਤੇ ਤੇਰਾਂ ਤਰੀਕ ਨੂੰ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਖਿਲਾਫ ਕੀਤੀ ਗਈ ਵੀ ਕੇਂਦਰ ਦੇ ਟਾਊਟ ਨੇ, ਕੇਂਦਰ ਦੇ ਇਸ਼ਾਰਿਆਂ ਤੇ ਚੱਲਦੇ, ਕੇਂਦਰ ਨੇ ਇਹਨਾਂ ਨੂੰ ਗੱਡੀਆਂ ਦਿੱਤੀਆਂ, ਕੇਂਦਰ ਨੇ ਪੈਸੇ ਦਿੱਤੇ, ਇਹ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਇਹਨਾਂ ਦੇ ਉੱਤੇ ਮੋਟੀ ਮੋਟੀਆਂ ਰਕਮਾਂ ਲੈ ਕੇ ਨਾ ਫੈਸਲੇ ਕੀਤੇ। ਇਹ ਕਿੰਨਾ ਕੁ ਸਹੀ ਹੈ ਸਾਨੂੰ ਨਹੀਂ ਪਤਾ, ਲੇਕਿਨ ਇਹਦੇ ਉੱਤੇ ਇੱਕ ਮਿਸਲ ਸਤਲੁਜ ਆ, ਉਹਦੇ ਅਜੇ ਸਿੰਘ ਜਿਹੜੇ ਬਰਾੜ ਨੇ ਉਹਨਾਂ ਨੇ ਚਿੱਠੀ ਲਿਖੀ ਹੈ ਜਥੇਦਾਰ ਅਕਾਲ ਤਖਤ ਨੂੰ ਵੀ ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਇਹ ਬੰਦੇ ਅਯੋਗ ਨੇ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ, ਇਸ ਕਰਕੇ ਉਹਨਾਂ ਦੀ ਛੁੱਟੀ ਕੀਤੀ ਗਈ ਹੈ। ਜੇ ਅਯੋਗ ਨੇ ਤੇ ਫਿਰ ਦਰਬਾਰ ਸਾਹਿਬ ਦੇ ਆਦੇ ਗ੍ਰੰਥੀ ਤੇ ਹੈਡ ਗ੍ਰੰਥੀ ਯੋਗ ਕਿਵੇਂ ਨੇ?
ਉਹ ਕਹਿੰਦੇ ਵੀ ਇਹਨਾਂ ਜਥੇਦਾਰਾਂ ਉੱਤੇ ਜਿਹੜੀ ਟਿੱਪਣੀ ਕੀਤੀ ਆ ਉਹ ਸਾਡੀ ਮਰਿਆਦਾ ਦੇ ਖਿਲਾਫ ਆ, ਸਾਡੇ ਸੰਵਿਧਾਨ ਦੇ ਖਿਲਾਫ ਆ। ਇੱਕ ਅਕਾਲ ਤਖਤ ਦਾ ਤਨਾਈ ਤਨਖਾਹੀਆ ਤੇ ਬਲਾਤਕਾਰੀ ਸਾਧ ਨੂੰ ਅਕਾਲ ਤਖਤ ਤੋਂ ਧੱਕੇ ਨਾਲ ਮਾਫੀ ਦਿਵਾਉਣ ਵਾਲਾ ਵਿਅਕਤੀ ਜਿਹੜਾ ਵਾ ਜੇ ਜਥੇਦਾਰਾਂ ਦੇ ਖਿਲਾਫ ਬੋਲੇ ਤੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਅੱਛਾ ਪੱਟੀ ਸਾਹਿਬ, ਇਹ ਵੀ ਗੱਲ ਇੱਕ ਦੱਸਿਓ ਵੀ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਦਬਾਅ ਪਾਇਆ ਜਾ ਰਿਹਾ ਵੀ ਅਸਤੀਫਾ ਦੇ ਦੇਣ?
ਵੇਖੋ, ਗਿਆਨੀ ਰਘਬੀਰ ਸਿੰਘ ਤੇ ਦਬਾਅ ਪਾਇਆ ਜਾ ਰਿਹਾ ਵੀ ਅਸਤੀਫਾ ਦੇ ਦਿਓ, ਲੇਕਿਨ ਉਹਨਾਂ ਕੋਲ ਅੱਜ ਅਸਤੀਫਾ ਲੈਣ ਵਾਸਤੇ ਪਤਾ ਲੱਗਾ ਸੀ ਵੀ ਸ਼ਾਇਦ ਐਡਵੋਕੇਟ ਧਾਮੀ ਉਹਨਾਂ ਦੇ ਘਰ ਜਾਣ, ਲੇਕਿਨ ਐਡਵੋਕੇਟ ਰਘਬੀਰ ਜਿਹੜੇ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨਾਲ ਨਾਰਾਜ਼ ਨੇ। ਇਸੇ ਕਰਕੇ ਉਹਨਾਂ ਦੀ ਤਾਜਪੋਸ਼ੀ ਸਮਾਗਮ ਦੇ ਵਿੱਚ, ਫਿਰ ਜਿਹੜੀ ਤੇਰਾਂ ਤਰੀਕ ਨੂੰ ਇੱਕ ਰੈਲੀ ਕੀਤੀ ਗਈ ਉਹਦੇ ਵਿੱਚ, ਤੇ ਫਿਰ ਬਾਬਾ ਟੇਕ ਸਿੰਘ ਧਨੌਲਾ ਦੀ ਜਿਹੜੀ ਤਾਜਪੋਸ਼ੀ ਕੀਤੀ ਉਹਦੇ ਵਿੱਚ, ਤਿੰਨ ਸਮਾਗਮਾਂ 'ਚ ਉਹ ਗੈਰ ਹਾਜ਼ਰ ਰਹੇ ਨੇ, ਜਿੱਥੋਂ ਇਹ ਸ਼ੋਅ ਹੁੰਦਾ ਵੀ ਉਹ ਅੰਦਰ ਖਾਤੇ ਨਾਲ ਨਾਰਾਜ਼ ਨੇ। ਨਾਰਾਜ਼ ਕਿਹੜੀ ਗੱਲੋਂ ਨੇ? ਨਾਰਾਜ਼ ਇਸ ਕਰਕੇ ਨੇ ਵੀ ਜਿਸ ਦਿਨ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਘਰ ਮਨਾਉਣ ਗਏ ਨੇ, ਸੁਖਬੀਰ ਸਿੰਘ ਬਾਦਲ ਨੇ ਇੱਕ ਕਮਿਟਮੈਂਟ ਕੀਤੀ ਸੀ ਵੀ ਗਿਆਨੀ ਰਘਬੀਰ ਸਿੰਘ ਨੂੰ ਅਕਾਲ ਤਖਤ ਤੇ ਬਹਾਲ ਕਰ ਦਿੱਤਾ ਜਾਵੇਗਾ ਤੇ ਗਿਆਨੀ ਜਿਹੜੇ ਸੁਲਤਾਨ ਸਿੰਘ ਇਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਲਗਾ ਦਿੱਤਾ ਜਾਏਗਾ। ਉਲਟਾ ਲਗਾਉਣ ਦੇ ਬਜਾਏ ਉਹਨਾਂ ਦੇ ਉੱਤੇ ਕਈ ਪ੍ਰਕਾਰ ਦੇ ਸੰਗੀਨ ਇਲਜ਼ਾਮ ਲਾਏ ਗਏ। ਕੇਂਦਰ ਦੇ ਟਾਊਟ ਦੱਸਿਆ ਗਿਆ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਨ ਦੱਸਿਆ ਗਿਆ, ਉਹਨਾਂ ਦੇ ਪੱਪੜ ਕੇ ਕਿਹੜਾ ਇਲਜ਼ਾਮ ਨਹੀਂ ਲਾਇਆ ਉਹਨਾਂ ਨੇ। ਉਹੀ ਕੇਂਦਰ ਸੁਖਬੀਰ ਜੀ ਹੈਗੀ ਜਿਨ੍ਹਾਂ ਨੂੰ ਤੁਸੀਂ ਤੀਹ ਸਾਲ ਰਲੀਆਂ ਚੁੱਕਦੇ ਰਹੇ ਹੋ, ਪਤੀ ਪਤਨੀ ਰਿਸ਼ਤਾ ਦੱਸਦੇ ਰਹੇ ਹੋ, ਨੌ ਮਾਂ ਦਾ ਰਿਸ਼ਤਾ ਦੱਸਦੇ ਰਹੇ ਹੋ, ਉਹੀ ਕੇਂਦਰ ਹੈ, ਹੋਰ ਤਾਂ ਕੋਈ ਕੇਂਦਰ ਕੋਈ ਨਹੀਂ ਹੈਗੀ। ਤੁਹਾਡੇ ਅਪੁਆਇੰਟ ਕੀਤੇ ਹੋਏ ਜਥੇਦਾਰ ਜੇ ਕੇਂਦਰ ਦੇ ਇਸ਼ਾਰਿਆਂ ਤੇ ਕਿਤੇ ਕੰਮ ਕਰਦੇ ਤੇ ਫਿਰ ਤੁਹਾਡੇ 'ਚ ਕਿਤੇ ਕਿਤੇ ਕਮੀਆਂ ਤੇ ਫਿਰ ਕੀਤਾ ਉਹਨਾਂ ਨੇ। ਹੁਣ ਇਹਦੇ ਤੇ ਜੇ ਇਹੋ ਜਿਹੇ ਇਲਜ਼ਾਮ ਲਾਏ ਤੇ ਜਿਹੜੇ ਐਡਵੋਕੇਟ ਧਾਮੀ ਆ, ਅੱਜ ਜਿਹੜੀ ਮੀਟਿੰਗ ਕੀਤੀ ਉੱਥੇ ਵੀ ਬਹੁਤੇ ਸੰਤੁਸ਼ਟ ਨਜ਼ਰ ਨਹੀਂ ਆਏ। ਉਹ ਵੀ ਉਹਨਾਂ ਨੂੰ ਘਰੋਂ ਜਾ ਕੇ ਲੈ ਕੇ ਆਏ ਨੇ ਸੀਨੀਅਰ ਮੀਤ ਪ੍ਰਧਾਨ ਤੇ ਇੱਕ ਹੋਰ ਵੀ ਭਾਈ ਆਓ ਚੱਲੀਏ ਮੀਟਿੰਗ ਕਰੀਏ ਆਪਾਂ। ਤੇ ਐਡਵੋਕੇਟ ਧਾਮੀ ਨੇ ਜਿਸ ਦਿਨ ਆਪਣੀ ਡਿਊਟੀ ਰਿਜ਼ਿਊਮ ਕੀਤੀ ਸੀ, ਕੀ ਕਿਹਾ ਸੀ ਉਹਨਾਂ ਨੇ? ਉਹਨਾਂ ਕਿਹਾ ਸੀ ਵੀ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਿਆ, ਇਹਨਾਂ ਮੇਰਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਮੇਰਾ ਅਸਤੀਫਾ ਅੱਜ ਵੀ ਸਟੈਂਡ ਕਰਦਾ। ਚਲੋ ਉਹ ਵਾਪਸ ਆ ਗਏ। ਅੱਜ ਇਹ ਸੀਗਾ ਵੀ ਸ਼ਾਇਦ ਧਾਮੀ ਸਾਹਿਬ ਮੀਟਿੰਗ ਦੀ ਅਗਵਾਈ ਨਾ ਕਰਨ, ਲੇਕਿਨ ਉਹ ਆ ਗਏ।
ਆ ਕੇ ਮੀਟਿੰਗ ਦੀ ਪ੍ਰਧਾਨਗੀ ਵੀ ਕੀਤੀ। ਸੁਰਜੀਤ ਸਿੰਘ ਤੁਗਲਵਾਲ ਜਿਹੜਾ ਬਾਦਲਾਂ ਦੀ ਮੁੱਛ ਦਾ ਵਾਲ ਆ, ਐਗਜ਼ੈਕਟਿਵ ਮੈਂਬਰ, ਉਹਨੇ ਜਦੋਂ ਕੋਈ ਕੰਮ ਕਿਹਾ ਤਾਂ ਉਹਨੂੰ ਠੋਕ ਕੇ ਜਵਾਬ ਦਿੱਤਾ ਧਾਮੀ ਸਾਹਿਬ ਨੇ ਵੀ ਮੈਂ ਸ਼੍ਰੋਮਣੀ ਕਮੇਟੀ ਚਲਾਉਣੀ ਹੈ, ਬਰਬਾਦ ਨਹੀਂ ਕਰਨੀ। ਇਹਦਾ ਮਤਲਬ ਇਹ ਜਿਹੜੇ ਬਾਦਲ ਲੜੀਏ ਉਹਨਾਂ ਨਾਲ ਵੀ ਧਾਮੀ ਦੀ ਹੁਣ ਸੁਰ ਨਹੀਂ ਮਿਲਦੀ। ਧਾਮੀ ਸਾਹਿਬ ਨੂੰ ਵੀ ਪਤਾ ਇਸ ਗੱਲ ਦਾ। ਹੁਣ ਨੱਬੇ ਦਿਨ ਸਰ ਵਾਸਤੇ ਤਾਂ ਕੁਝ ਵਿਗਾੜ ਨਹੀਂ ਸਕਦੇ, ਨੱਬੇ ਦਿਨ ਤੱਕ ਤਾਂ ਇਹਦਾ ਜਿਹੜਾ ਇਜਲਾਸ ਬੁਲਾਇਆ ਨਹੀਂ ਜਾ ਸਕਦਾ, ਤੇ ਉਦੋਂ ਬਾਅਦ ਵੀ ਨੱਬੇ ਕੁ ਦਿਨ ਰਹਿ ਜਾਣੇ ਆ ਇਹਨਾਂ ਦੀ ਪ੍ਰਧਾਨਗੀ ਦੇ, ਬਾਕੀ ਸਮਾਂ ਜਿਹੜਾ ਲਗਭਗ ਖਤਮ ਹੋ ਚੁੱਕਾ ਹੈ।
ਪਰ ਪੱਟੀ ਸਾਹਿਬ, ਜਿਹੜੀ ਚਿੱਠੀ, ਜਿਹੜੀ ਸ਼ਿਕਾਇਤ ਮਿਸਲ ਸਤਲੁਜ ਨੇ ਕੀਤੀ ਹੈ, ਜਿਹਦੀ ਕਾਪੀ ਵੀ ਤੁਸੀਂ ਦੇਖੀ, ਮੈਂ ਵੀ ਪੜ੍ਹੀ ਹੈ, ਉਹ ਚਿੱਠੀ ਜਿਹੜੀ ਆ ਸੰਬੋਧਨ ਕੀਤੀ ਗਈ ਹੈ ਜਥੇਦਾਰ ਅਕਾਲ ਤਖਤ ਕਾਰਜਕਾਰੀ ਜਥੇਦਾਰ ਜਿਹੜੇ ਨੇ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ, ਤੇ ਫਿਰ ਕੁਲਦੀਪ ਸਿੰਘ ਗੜਗੱਜ ਉਸ ਸੰਸਥਾ ਦੇ ਉੱਤੇ ਬਿਰਾਜਮਾਨ ਹੈ, ਜੇ ਸੰਸਥਾ ਦੇ ਅਹੁਦੇਦਾਰਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ, ਤੇ ਫਿਰ ਕੁਲਦੀਪ ਸਿੰਘ ਗੜਗੱਜ ਕੋਈ ਫੈਸਲਾ ਲੈਣਗੇ, ਕੋਈ ਕਾਰਵਾਈ ਕਰਨਗੇ?
ਬਿਲਕੁਲ ਨਹੀਂ ਲੈਣਗੇ ਜੀ। ਉਹਦੇ ਵੀ ਤੁਹਾਨੂੰ ਦੱਸ ਦਿੰਦਾ, ਗੜਗੱਜ ਸਾਹਿਬ ਨੇ ਇੱਕ ਖੁਆਰ ਹੋਏ ਸਮੇਂ ਦੇ ਅੱਗੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਪ੍ਰਚਾਰ ਮੁਹਿੰਮ ਜਿਹਨੂੰ ਕਹਿੰਦੇ। ਉਹਦੇ ਬਾਰੇ ਧਾਮੀ ਸਾਹਿਬ ਜਦੋਂ ਪੁੱਛਿਆ ਗਿਆ ਜੀ, ਕਹਿੰਦੇ ਜੀ ਉਹ ਅਕਾਲ ਤਖਤ ਦੀ ਵੱਖਰੀ ਮੁਹਿੰਮ ਹੈਗੀ, ਸਾਡੀ ਚ ਆਪਣਾ ਵੱਖਰਾ ਕੰਮ ਕਰ ਰਹੇ ਹਾਂ। ਅਸੀਂ ਤੇਰਾਂ ਹਜ਼ਾਰ ਦੋ ਸੌ ਅਠਵੰਜਾ ਪ੍ਰਾਣੀਆਂ ਨੂੰ ਜਿਹੜਾ ਵਾ ਤਖਤ ਸ੍ਰੀ ਦਮਦਮਾ ਸਾਹਿਬ ਤੇ ਅਕਾਲ ਤਖਤ ਤੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤਪਾਨ ਕਰਾਇਆ ਸੀ। ਅਸੀਂ ਆਪਣਾ ਧਰਮ ਪ੍ਰਚਾਰ ਕਰ ਰਹੇ ਹਾਂ, ਉਹ ਆਪਣਾ ਵੱਖਰਾ ਕਰ ਰਹੇ। ਇਹਦਾ ਮਤਲਬ ਇਹ ਆ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਿਹੜੇ ਉਹ ਪਸੰਦ ਨਹੀਂ ਕਰਦੇ। ਇਹ ਗੱਲ ਸਾਹਮਣੇ ਆ ਚੁੱਕੀ ਹੈ। ਤੇ ਜਿਸ ਦਿਨ ਇਹਨਾਂ ਮੀਟਿੰਗ ਰੱਖੀ ਸੀਗੀ, ਮੀਟਿੰਗ ਰੱਖਣ ਤੋਂ ਪਹਿਲਾਂ ਇਹਨਾਂ ਨੂੰ ਸਮਝਾਇਆ ਗਿਆ ਸੀ ਤੁਸੀਂ ਦੋ ਕੰਮ ਕਰਨੇ ਆ। ਇੱਕ ਕੰਮ ਤੇ ਇਹ ਆ ਵੀ ਫਖਰੇ ਕੌਮ ਵਾਪਸ ਦੇਣ ਦਾ ਐਲਾਨ ਕਰਨਾ, ਦੂਸਰਾ ਤੁਸੀਂ ਇਹ ਕਰਨਾ ਵਾ ਵੀ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਉੱਤੇ ਰੋਕ ਲਗਾਉਣੀ ਹੈ। ਔਰ ਉਹਨਾਂ ਨੇ ਦੋਵੇਂ ਕੰਮ ਨਹੀਂ ਕੀਤੇ। ਕਿਉਂ ਨਹੀਂ ਕੀਤੇ? ਜਿਹੜੇ ਗਿਆਨੀ ਮਲਕੀਤ ਸਿੰਘ ਅਕਾਲ ਤਖਤ ਦੇ ਐਡੀਸ਼ਨਲ ਹੈੱਡ ਗ੍ਰੰਥੀ ਨੇ, ਉਹ ਭਾਈ ਮੰਗਲ ਸਿੰਘ ਹੋਰੀ ਤੋਂ ਬੈਠੇ ਨੇ, ਉੱਥੇ ਬੈਠਦੇ ਨੇ। ਜਿਹੜੇ ਬਾਕੀ ਦੋ ਤੇ ਬਾਹਰੋਂ ਆਏ ਸੀ, ਇੱਕ ਦਮਦਮਾ ਸਾਹਿਬ ਤੋਂ ਹੈੱਡ ਗ੍ਰੰਥੀ ਆਏ ਸੀ ਭਾਈ ਜਗਤਾਰ ਸਿੰਘ ਤੇ ਇੱਕ ਜੋਗਿੰਦਰ ਸਿੰਘ ਹੈੱਡ ਗ੍ਰੰਥੀ ਆਏ ਸੀ ਕੇਸਗੜ੍ਹ ਸਾਹਿਬ ਤੋਂ, ਤੇ ਪੰਜਵੇਂ ਭਾਈ ਗੜਗੱਜ ਆਪ ਸੀਗਾ। ਉਹਨਾਂ ਪਹਿਲਾਂ ਬੈਠਦੇ ਹੀ ਗੱਲ ਕਹਿ ਦਿੱਤੀ ਸੀ ਵੀ ਗੜਗੱਜ ਸਾਹਿਬ, ਜੇ ਤੁਸੀਂ ਦੋ ਦਸੰਬਰ ਦੇ ਕਿਸੇ ਹੁਕਮਨਾਮੇ ਬਾਰੇ ਕੋਈ ਗੱਲ ਕਰਨੀ ਫਿਰ ਅਸੀਂ ਚੱਲੇ।
ਉਹਨੇ ਕਿ ਨਹੀਂ ਕਰਨੀ। ਫਿਰ ਇਹਨਾਂ ਉਹ ਮਾੜੇ ਮੋਟੇ ਜਿਹੇ ਮਤੇ ਬਣਾ ਕੇ ਕਹਿ ਦਿੱਤਾ ਜੀ ਅਸੀਂ ਆਹ ਮਤੇ ਪਾਸ ਕੀਤੇ ਆ। ਇੱਕ ਗੜਗੱਜ ਔਰ ਆਪਣੀ ਹਾਜ਼ਰੀ ਲਵਾ ਲਈ ਵੀ ਮੈਂ ਵਾਕਈ ਜਥੇਦਾਰ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ, ਮੈਨੂੰ ਮੈਨੂੰ ਪ੍ਰਵਾਨਗੀ ਹੈਗੀ ਇੱਥੇ, ਮੈਂ ਮੀਟਿੰਗ ਕਰ ਲਈ ਆਪਣੀ। ਲੇਕਿਨ ਜਿਹੜੇ ਭਾਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹ ਜੋ ਜੋ ਹੁਣ ਤੱਕ ਸਾਹਮਣੇ ਆਇਆ ਵੀ ਇਹਦਾ ਮਤਲਬ ਉਹਨਾਂ ਦੀ ਆਪਸ ਵਿੱਚ ਕੋਈ ਤਾਲਮੇਲ ਨਹੀਂ ਹੈਗਾ ਅਕਾਲ ਤਖਤ ਦੇ ਜਥੇਦਾਰ ਨਾਲ। ਅੱਜ ਤੱਕ ਕਿਤੇ ਵੀ ਤੁਸੀਂ ਇਕੱਠੇ ਨਜ਼ਰ ਆਏ? ਕਿਤੇ ਇਕੱਠੇ ਨਜ਼ਰ ਨਹੀਂ ਆਏ। ਨਾ ਉਹਨਾਂ ਨੂੰ ਉਹਨਾਂ ਪੱਗ ਦਸਤਾਰ ਦਿੱਤੀ ਆ, ਨਾ ਉਹਨਾਂ ਦੇ ਕਿਸੇ ਸਮਾਗਮ 'ਚ ਗਏ ਨੇ, ਨਾ ਉਹਨਾਂ ਦੀ ਗੱਲ ਹੋਈ ਹੈ। ਤੇ ਮੈਨੂੰ ਕੱਲ੍ਹ ਕਿਸੇ ਨੇ ਪੁੱਛਿਆ ਸੀਗਾ ਲਾਈਵ ਟੀਵੀ ਦੇ ਉੱਤੇ ਵੀ ਕੀ ਤੁਸੀਂ ਗੱਜ ਨੂੰ ਜਥੇਦਾਰ ਮੰਨਦੇ ਹੋ? ਮੈਂ ਕਿਹਾ ਜੀ ਮੇਰੇ ਮੰਨਣ ਜਾਂ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ, ਲੇਕਿਨ ਮੇਰੀ ਇੱਕ ਜਿਹੜੀ ਆਪਣੀ ਆ ਉਹ ਮੈਂ ਗੱਲ ਕਹੂੰਗਾ ਵੀ ਜਥੇਦਾਰ ਅਕਾਲ ਤਖਤ ਜਿਹੜਾ ਹੁੰਦਾ ਵਾ ਉਹਨੂੰ ਸਾਡੀ ਜਥੇਦਾਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਪਹਿਲਾ ਸਰੋਪਾ ਦਿੰਦਾ ਵਾ। ਸ਼੍ਰੋਮਣੀ ਕਮੇਟੀ ਦੀ ਨਿਯੁਕਤੀ ਤੋਂ ਬਾਅਦ ਜੇ ਉਹ ਨਹੀਂ ਦਿੰਦਾ ਤੇ ਫਿਰ ਉਹਨੂੰ ਮਾਨਤਾ ਨਹੀਂ ਮਿਲਦੀ। ਮਾਨਤਾ ਉਦੋਂ ਮਿਲਦੀ ਜਦੋਂ ਉਹ ਦਿੰਦਾ ਤੇ ਬਾਅਦ ਵਿੱਚ ਪੰਥਕ ਜਥੇਬੰਦੀ ਦਿੰਦੀ ਹੈ। ਇਹ ਪ੍ਰਕਿਰਿਆ ਤੇ ਪੂਰੀ ਕੀਤੀ ਨਹੀਂ ਤੱਕ, ਉਹਨਾਂ ਨੂੰ ਇਹ ਪ੍ਰਕਿਰਿਆ ਪੂਰੀ ਕਰਨੀ ਪਊਗੀ ਆਪਣੀ ਹੋਂਦ ਦਾ ਪ੍ਰਗਟਾਵਾ ਕਰਨ ਵਾਸਤੇ। ਲੇਕਿਨ ਉਦੋਂ ਇਲਾਵਾ ਜੋ ਮਰਜ਼ੀ ਕਰੀ ਜਾਣ, ਕੋਈ ਫਰਕ ਪੈਣ ਵਾਲਾ ਨਹੀਂ ਹੈਗਾ ਜੀ।
ਪੱਟੀ ਸਾਹਿਬ, ਆਪਾਂ ਹੁਣ ਗੱਲ ਕਰੀਏ ਵਨ ਨੇਸ਼ਨ ਵਨ ਇਲੈਕਸ਼ਨ, ਇਹਨੂੰ ਲੈ ਕੇ ਬਹੁਤ ਰੌਲਾ ਵੀ ਪਿਆ ਲੋਕ ਸਭਾ ਦੇ ਵਿੱਚ ਵੀ, ਆਮ ਜਨਤਾ 'ਚ ਚਰਚਾ ਵੀ ਰਹੀ ਆ। ਹੁਣ ਭਾਜਪਾ ਜਦੋਂ ਸਰਕਾਰ ਬਣਾਉਂਦੀ ਆ ਵੀਹ ਸੌ ਚੌਵੀ ਦੇ ਵਿੱਚ ਤੇ ਮੈਜੋਰਟੀ ਨਹੀਂ ਮਿਲਦੀ। ਆਪਾਂ ਕੱਲ੍ਹ ਵੀ ਚਰਚਾ ਕੀਤੀ ਸੀ ਵੀ ਨਿਤੀਸ਼ ਕੁਮਾਰ ਵੀ ਸਾਥ ਛੱਡ ਸਕਦੇ ਆ। ਅੱਜ ਮੈਂ ਇੱਕ ਕਾਂਗਰਸ ਦੇ ਲੀਡਰ ਨੂੰ ਸੁਣ ਰਿਹਾ ਸੀ, ਕਹਿੰਦੇ ਨਾਇਡੂ ਸਾਹਿਬ ਵੀ ਨਾਰਾਜ਼ ਚੱਲੀ ਜਾਂਦੇ ਆ। ਪਰ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਮੁੱਦਾ, ਭਾਜਪਾ ਦਾ ਜਿਹੜਾ ਸੁਪਨਾ ਉਹਨਾਂ ਖੁਆਬ ਦੇਖਿਆ ਹੋਇਆ, ਉਹਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਇੱਕ ਲੋਕ ਲਹਿਰ ਜਿਹੀ ਤੋਰ ਦਿੱਤੀ ਆ ਆਪਣੇ ਵਰਕਰਾਂ ਦੇ ਰਾਹੀਂ, ਬਈ ਲੋਕਾਂ ਤੋਂ ਸੁਝਾਅ ਲਓ, ਬੁੱਧੀਜੀਵੀਆਂ ਤੋਂ ਸੁਝਾਅ ਲਓ, ਵਕੀਲਾਂ ਤੋਂ ਸੁਝਾਅ ਲਓ, ਡਾਕਟਰਾਂ ਤੋਂ ਲਓ, ਵਪਾਰੀਆਂ ਤੋਂ ਲਓ, ਕਾਲਜੀਏਟ ਸਟੂਡੈਂਟਸ ਤੋਂ ਲਓ, ਵੀ ਇੱਦਾਂ ਹੋਣਾ ਚਾਹੀਦਾ। ਤੇ ਅੱਜ ਜਦੋਂ ਬੀਬਾ ਪਰਮਪਾਲ ਕੌਰ ਸਿੱਧੂ, ਜਿਹੜੇ ਮਲੂਕਾ ਸਾਹਿਬ ਦੇ ਨੂੰਹ ਨੇ, ਉਹ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਤੇ ਕਹਿੰਦੇ ਭਰਵਾਂ ਹੁੰਗਾਰਾ ਮਿਲ ਰਿਹਾ। ਫਿਰ ਇਹ ਜੇ ਭਰਵਾਂ ਹੁੰਗਾਰਾ ਪੱਟੀ ਸਾਹਿਬ ਮਿਲ ਰਿਹਾ ਤਾਂ ਫਿਰ ਭਾਜਪਾ ਇਹਨੂੰ ਲੋਕ ਲਹਿਰ ਬਣਾ ਕੇ ਤੇ ਲਾਗੂ ਕਰਾਊਗੀ।
ਜੇ ਸਾਵਣ ਦੇ ਅੰਨ੍ਹੇ ਨੂੰ ਹਰਿਆ ਹਰਿਆ ਲਿਖਾਈ ਦੇ ਜੂਗਾ ਤੇ ਫਿਰ ਤੁਹਾਨੂੰ ਸਾਡਾ ਤੁਹਾਡਾ ਸਾਡਾ ਕੀ ਕਸੂਰ ਆ? ਉਹ ਸਾਵਣ ਦੇ ਅੰਨ੍ਹੇ ਨੇ, ਉਹ ਜਦੋਂ ਦੇ ਭਾਜਪਾ 'ਚ ਗਏ ਉਹਨੂੰ ਭਗਵਾ ਹੀ ਭਗਵਾ ਦਿਖਾਈ ਜਾਂਦਾ ਚਾਰ ਚੁਫੇਰੇ। ਤੇ ਬੀਬੀ ਪਰਮਪਾਲ ਕੌਰ ਕਹਿੰਦੀ ਆ ਵੀ ਪਝੱਤਰ ਸਕੂਲਾਂ 'ਚ ਅਸੀਂ ਗਏ, ਸਾਨੂੰ ਉਹਨਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ, ਵਨ ਨੇਸ਼ਨ ਤੇ ਵਨ ਇਲੈਕਸ਼ਨ ਹੋਣੀ ਚਾਹੀਦੀ ਹੈ। ਮੈਂ ਵੀ ਕਹਿੰਦਾ, ਲੇਕਿਨ ਸਾਡਾ ਸੰਵਿਧਾਨ ਇਜਾਜ਼ਤ ਨਹੀਂ ਦਿੰਦਾ। ਜੇ ਕੋਈ ਮੈਡੀਕਲ ਕਿਤੇ ਚੋਣਾਂ ਹੁੰਦੀਆਂ, ਕੀ ਫਿਰ ਤੁਸੀਂ ਕਰਾਓਗੇ ਨਹੀਂ?
ਇਟਲੀ ਦੇ ਵਿੱਚ ਸੰਵਿਧਾਨ ਹੈਗਾ ਵਾ। ਇਟਲੀ ਦੇ ਵਿੱਚ ਜਦੋਂ ਇੱਕ ਵਾਰੀ ਚੋਣ ਹੋ ਜਾਂਦੀ ਆ, ਪੰਜ ਸਾਲ ਤੱਕ ਜੇ ਇੱਕ ਪਾਰਟੀ ਨਹੀਂ ਸਰਕਾਰ ਚੱਲਦੀ, ਦੂਜੀ ਬਣਾ ਲੇ। ਉਹ ਉਹ ਹਾਊਸ ਭੰਗ ਨਹੀਂ ਕਰਦੇ, ਉਹ ਦੂਸਰੇ ਨੂੰ ਮੌਕਾ ਦਿੰਦੇ, ਤੀਸਰੇ ਨੂੰ ਮੌਕਾ, ਤੂੰ ਬਣਾ ਤੂੰ ਬਣਾ ਲਾ, ਦੀ ਕੋਈ ਗੱਲ ਨਹੀਂ ਹੈਗੀ। ਸਾਡੇ ਸੰਵਿਧਾਨ ਦੇ ਮੁਤਾਬਕ ਇਹੋ ਜਿਹੀ ਕੋਈ ਵੀ ਉਹਦੇ ਵਿੱਚ ਮੱਦ ਨਹੀਂ ਹੈਗੀ। ਸਾਡੇ ਤੇ ਆ ਵੀ ਸਰਕਾਰ ਆਪਣਾ ਬਹੁਮਤ ਗਵਾ ਚੁੱਕੀ ਆ ਤੇ ਜੇ ਹੋਰ ਕੋਈ ਸਰਕਾਰ ਬਣਾਉਣ ਵਾਸਤੇ ਅੱਗੇ ਨਹੀਂ ਆਉਂਦਾ ਤੇ ਫਿਰ ਉੱਥੇ ਤੇ ਇਲੈਕਸ਼ਨ ਹੋਏਗੀ ਹੋਏਗੀ। ਸਾਨੂੰ ਇਹ ਬੀਬੀ ਜੀ ਕਲੀਅਰ ਕਰ ਦਿੰਦੇ, ਵਨ ਨੇਸ਼ਨ ਵਨ ਇਲੈਕਸ਼ਨ ਕਿੱਦਾਂ ਹੋ ਸਕਦੀ ਹੈ? ਅਸੀਂ ਹੱਕ 'ਚ ਹਾਂ, ਹੋਣੀ ਚਾਹੀਦੀ ਹੈ, ਲੇਕਿਨ ਜਿੱਥੇ ਇਹੋ ਜਿਹੀ ਪ੍ਰੋਬਲਮ ਹੋਊਗੀ ਉੱਥੇ ਤੁਸੀਂ ਕੀ ਕਰੋਗੇ? ਅੱਜ ਕੱਲ੍ਹ ਇਹ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਜਿਹੜਾ ਨਵਾਂ ਨਵਾਂ ਮੁਸਲਮਾਨ ਬਣਦਾ ਨਾ, ਉਹ ਬਾਕੀ ਨੂੰ ਬਾਂਗ ਉੱਚੀ ਦਿੰਦਾ ਵਾ। ਤੇ ਬੀਬੀ ਜੀ ਵੀ ਨਵੇਂ ਨਵੇਂ ਸ਼ਾਮਲ ਹੋਏ ਨੇ ਬਕਾਇਦਾ ਤੌਰ ਤੇ ਭਾਜਪਾ ਦੇ ਵਿੱਚ, ਤੇ ਫਿਰ ਉਹਦੀ ਭਾਸ਼ਾ ਤੇ ਬੋਲਣਗੇ ਬੋਲਣਗੇ ਨਾ ਉਹ। ਬਾਕੀ ਚੰਗੀ ਗੱਲ, ਉਹਨਾਂ ਨੂੰ ਜੇ ਹੁੰਗਾਰਾ ਮਿਲ ਰਿਹਾ ਵਾ, ਹੁੰਗਾਰਾ ਤਾਂ ਉਸੇ ਸਪੀਡ ਤੇ ਮਿਲਦਾ ਰਹੂਗਾ ਜਿਸ ਸਪੀਡ ਨਾਲ ਵੋਟਾਂ ਮਿਲੀਆਂ ਨੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ, ਚੋਣਾਂ ਦੇ ਵਿੱਚ। ਤੇ ਤੁਹਾਨੂੰ ਇਹ ਵੀ ਪਤਾ ਵਾ, ਜਿਹਨੂੰ ਇਹ ਚਣਕਿਆ ਕਹਿੰਦੇ ਆਪਣਾ
ਹੂੰ
ਅਮਿਤ ਸ਼ਾਹ ਸਾਡੀ ਇਲੈਕਸ਼ਨ ਦਾ, ਸਾਡੀ ਪਾਰਟੀ ਦਾ ਚਣਕਿਆ ਵਾ। ਚਣਕਿਆ ਨੂੰ ਜਦੋਂ ਬਕਾਇਦਾ ਤੌਰ ਤੇ ਚੰਦਰਗੁਪਤ ਮੌਰੀਆ ਦੇ ਸਹੁਰੇ ਨੇ ਆ ਕੇ ਕਿਹਾ ਨਾ ਕਿ ਮੈਂ ਪਰਸੋਂ ਆਇਆ ਸੀ, ਕਹਿੰਦਾ ਮੈਨੂੰ ਪਤਾ ਤੁਸੀਂ ਫਲਾਣੇ ਬਾਰਡਰ ਤੇ ਐਂਟਰ ਕੀਤੇ ਸੀ, ਤੁਹਾਨੂੰ ਫਲਾਣਾ ਬੰਦਾ ਮਿਲਿਆ ਸੀ। ਉਹਨੇ ਗੁੱਸਾ ਕੀਤਾ ਸੀ ਵੀ ਮੈਂ ਸਹੁਰਾ ਮੈਂ ਰਾਜੇ ਦਾ ਤੇ ਮੇਰੀ ਇਹਨੇ ਸੀਆਈਡੀ ਕਰਦਾ। ਉਹਨੇ ਜਵਾਈ ਕੋਲ ਜਾ ਕੇ ਸ਼ਿਕਾਇਤ ਕੀਤੀ, ਕਹਿੰਦੇ ਨਹੀਂ ਉਹ ਠੀਕ ਨੇ ਕਿ ਉਹਨਾਂ ਕੋਲ ਮਹਿਕਮਾ ਜਿਹੜਾ ਹੈਗਾ ਬਾਰਡਰ ਦਾ ਉਹਨਾਂ ਕੋਲੇ ਹੈ, ਵਿਦੇਸ਼ ਮੰਤਰਾਲਾ ਉਹਨਾਂ ਦੇ ਕੋਲੇ ਹੈ, ਉਹਨਾਂ ਠੀਕ ਕੀਤਾ ਜੋ ਕਿ ਤੁਹਾਨੂੰ ਕਿਹਾ। ਤੇ ਸਾਡੇ ਜਿਹੜੇ ਚਣਕਿਆ ਨੇ ਸ਼ਾਹ ਹੋਰੀ, ਉਹਨਾਂ ਕੀ ਕਿਹਾ ਸੀ? ਉਹਨਾਂ ਨੂੰ ਇੱਕ YouTube channel ਦੇ ਉੱਤੇ ਸਵਾਲ ਪੁੱਛਿਆ ਜਾਂਦਾ ਵੀ ਪੰਜਾਬ ਦੀ ਸਿਆਸਤ ਬਾਰੇ ਤੁਸੀਂ ਕੀ ਸਮਝਦੇ ਹੋ?
ਬਿਲਕੁਲ ਠੀਕ।
ਅੱਗੋਂ ਮੁਸਕਰਾ ਕੇ ਉਹਨਾਂ ਕਿਹਾ ਸੀ, ਜਿਹਨੇ ਸ੍ਰਿਸ਼ਟੀ ਸਿਰਜੀ ਹੈ ਬ੍ਰਹਮਾ, ਉਹ ਵੀ ਉੱਥੋਂ ਦਾ ਅੰਦਾਜ਼ਾ ਨਹੀਂ ਲਾ ਸਕਦਾ ਪੰਜਾਬ ਦੀ ਸਿਆਸਤ ਦਾ, ਤੇ ਮੈਂ ਕੌਣ ਹੁੰਦਾ ਵਾਂ? ਇਸ ਕਰਕੇ ਉਹਨੂੰ ਸਮਝਣਾ ਬਹੁਤ ਔਖਾ ਵਾ। ਇਸ ਕਰਕੇ ਬੀਬੀ ਜੀ ਤੁਸੀਂ ਜੋ ਮਰਜ਼ੀ ਕਹੀ ਜਾਓ, ਪੰਜਾਬ ਦੇ ਲੋਕ ਜਿਹੜੇ ਨੇ ਜਦੋਂ ਉਹਨਾਂ ਫੈਸਲਾ ਕਰਨਾ ਨਾ, ਉਦੋਂ ਕਿਸੇ ਨੂੰ ਪੁੱਛ ਕੇ ਨਹੀਂ ਕਰਨਾ, ਉਦੋਂ ਜੋ ਕਰਨਾ ਕਰ ਦੇਣਾ। ਆਹ ਜਿਹੜੇ ਸਾਡੇ ਆਏ ਨੇ aam admi party ਦੇ ਬਾਨਵੇਂ ਤੋਂ ਚੁਰਾਨਵੇਂ ਐਮ ਐਲ ਏ ਹੋ ਗਏ ਨੇ, ਕੀ ਇਹ ਡਿਜ਼ਰਵ ਕਰਦੇ ਸੀਗੇ? ਬਹੁਤੇ ਐਮ ਐਲ ਏ ਨੇ ਕਦੀ ਪਿੰਡ ਦਾ ਮੈਂਬਰ ਪੰਚਾਇਤ ਬਣ ਕੇ ਨਹੀਂ ਸੀ ਵੇਖਿਆ, ਉਹਨਾਂ ਨੂੰ ਆਸ ਹੀ ਨਹੀਂ ਮੈਂਬਰ ਪੰਚਾਇਤ ਬਣ ਜਾਣਗੇ। ਕੋਈ ਮਰਾਸੀਆਂ ਦਾ ਮੁੰਡਾ ਸੀ ਨਾ, ਉਹ ਆਪਣੀ ਦਾਦੀ ਨੂੰ ਪੁੱਛਿਆ, ਦਾਦੀ ਮੈਨੂੰ ਇਹ ਦੱਸ ਜੇ ਫਲਾਣਾ ਨੰਬਰਦਾਰ ਮਰ ਜੇ ਤੇ ਨੰਬਰਦਾਰ ਕੌਣ ਬਣੂ? ਉਹ ਕਹਿੰਦੀ ਉਹਦਾ ਮੁੰਡਾ ਬਣੂ। ਕਹਿੰਦੀ ਵੀ ਜੇ ਉਹ ਕਹਿੰਦਾ ਜੇ ਉਹ ਵੀ ਮਰ ਜੇ ਤੇ ਕਹਿੰਦੀ ਉਹਦਾ ਭਰਾ ਬਣ ਜੂ। ਕਹਿੰਦਾ ਜੇ ਉਹ ਵੀ ਮਰ ਜੇ, ਉਹ ਦਾਦੀ ਸਮਝ ਗਈ ਕਹਿਣਾ ਚਾਹੁੰਦਾ, ਕਹਿੰਦੀ ਕਹਿੰਦੀ ਦਾਦਾ ਗੱਲ ਸੁਣ ਲੈ ਮੇਰੀ, ਸਾਰਾ ਪਿੰਡ ਬਣ ਜੇ ਤੇਰੀ ਵਾਰੀ ਨੰਬਰਦਾਰੀ ਨਹੀਂ ਆਉਂਦੀ। ਪੰਜਾਬ ਦੇ ਲੋਕ ਬੀਬੀ ਜੀ ਇਦਾਂ ਦੇ ਨੇ, ਇਹਨਾਂ ਨੂੰ ਸਮਝਣਾ ਬੜਾ ਔਖਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਟਿੱਪਣੀ ਕਰਦੇ ਹੋ, ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ ਵੀ ਤੇ ਤੁਹਾਡਾ ਵੀ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।